ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਵਧੀਆ। ਕਿਉਂ, ਆਵਾਜ਼ ਨਹੀਂ ਆਉਂਦੀ? ਹੈਲੋ।
ਆਏ ਹਾਏ, ਇੰਜ ਲੱਗਦਾ ਜਿਵੇਂ ਕੋਈ ਚੀਜ਼ ਸੜਨ ਡਈ, ਵੇਖਾਂ ਭਲਾ ਉੱਠ ਕੇ। ਨਹੀਂ ਆਉਂਦੀ ਨਹੀਂ, ਕਿੱਥੇ ਮਰ ਗਈ ਐ?
ਹਾਂਜੀ ਮੰਮੀ, ਦੱਸੋ।
ਆ ਵੇਖ, ਆ ਕੀ ਕੀਤਾ ਈ? ਮੁੰਡੇ ਦਾ ਨਵਾਂ ਸੂਟ ਸਾੜ ਕੇ ਰੱਖ ਦਿੱਤਾ ਈ। ਕਰਦੀ ਕੀ ਫਿਰਨ ਡਈ ਆਂ? ਤੇਰਾ ਧਿਆਨ ਕਿੱਥੇ ਸੀ?
ਉਹ ਨਾ ਮੰਮੀ ਦਾ ਫੋਨ ਆਉਣ ਲੱਗ ਪਿਆ ਸੀ।
ਮੰਮੀ ਦਾ ਫੋਨ ਆ ਗਿਆ ਸੀ, ਇਹਨੂੰ ਮਾਂ ਨੂੰ ਬੰਦ ਕਰ ਜਾਂਦੀ ਓ।
ਮੰਮੀ, ਮੇਰੀ ਸੁਣ ਲਓ ਗੱਲ, ਮੈਨੂੰ ਭਾਵੇਂ ਜੋ ਮਰਜ਼ੀ ਕਹਿ ਲਓ, ਮੇਰੀ ਮਾਂ ਨੂੰ ਨਾ ਕੁਝ ਕਿਹੋ। ਜੇ ਮੈਂ ਤੁਹਾਨੂੰ ਕੁਝ ਕਹਿਣਾ, ਆਪਣੀ ਵਾਰੀ ਮੁੜ ਕੇ ਤੁਸੀਂ ਔਖੇ ਹੋਣਾ ਵਾ।
ਆ ਉਂਗਲ ਨਾ ਆਪਣੀ ਠਾਂ ਕਰ ਲੈ, ਮੇਰੇ ਨਾਲ ਬਕਵਾਸ ਨਾ ਬਹੁਤੀ ਕਰ, ਮਾਰ ਕੇ ਚਪੇੜ ਤੇ ਤੇਰਾ ਮੈਂ ਮੂੰਹ ਦੂਜੇ ਬੰਨੇ ਲਾ ਦੂੰਗੀ। ਇਹੋ ਕੋਈ ਤੇਰੀ ਮਾਂ ਨੇ ਤੈਨੂੰ ਸਿਖਾਇਆ ਵਾ?
ਮੰਮੀ, ਮੈਂ ਜਦੋਂ ਗਲਤੀ ਮੰਨਣ ਦੀ ਕਿ ਹਾਂ ਮੇਰੇ ਤੋਂ ਗਲਤੀ ਹੋ ਗਈ ਹੈ, ਫਿਰ ਤੁਹਾਡਾ ਕੀ ਮਤਲਬ ਬਣਦਾ ਮੇਰੀ ਮਾਂ ਤੱਕ ਜਾਣ ਦਾ? ਉਹਨਾਂ ਨੇ ਤੁਹਾਨੂੰ ਕੀ ਕਿਹਾ ਵਾ?
ਬਣਦਾ ਮਤ ਬਣਦਾ ਮਤਲਬ ਮੰਨਦਾ ਕਿਉਂ ਨਹੀਂ? ਜਿੰਨਾ ਜੰਮਿਆ ਪਾਲਿਆ ਹੋਏ ਉਹਨਾਂ ਨੇ ਮੱਤ ਨਹੀਂ ਦਿੱਤੀ?
ਉਹਨਾਂ ਨੇ ਤੇ ਮੈਨੂੰ ਸਾਰੀ ਅਕਲ ਦਿੱਤੀ ਆ, ਪਰ ਤੁਹਾਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ ਹੈਗੀ। ਬਥੇਰੇ ਦਿਨ ਹੋ ਗਏ ਮੈਂ ਚੁੱਪ ਕਰਕੇ ਸਹਿਣ ਦੀ ਤੁਹਾਡੀ ਗੱਲਾਂ ਵੀ ਚੱਲ ਕੋਈ ਗੱਲ ਨਹੀਂ, ਮੇਰੇ ਤੋਂ ਵੱਡੇ ਨੇ, ਇਹਨਾਂ ਨੂੰ ਮੈਂ ਕੀ ਕੁਝ ਕਹਿਣਾ ਵਾ, ਪਰ ਤੁਸੀਂ ਤੇ ਸਿਰ ਤੇ ਚੜ੍ਹਦੇ ਜਾਂਦੇ ਹੋ ਵੀ ਇਹ ਕੁਝ ਕਹਿੰਦੀ ਨਹੀਂ ਅੱਗੋਂ।
ਤੇ ਇੱਜ਼ਤ ਮੈਂ ਕਿਸ ਤਰ੍ਹਾਂ ਕਰਾਵਾਂ? ਕੱਪੜੇ ਸਾੜ ਸਾੜ ਕੇ ਤੇਰੇ ਕੋਲ ਧਰਾਈ ਜਾਵਾਂ, ਢੇਰ ਲਾਈ ਜਾਵਾਂ, ਫੇਰ ਮੇਰੀ ਇੱਜ਼ਤ ਬਣ ਜਾਂਦੀ ਏ।
ਮੰਮੀ, ਮੈਂ ਮੰਨਣ ਦੀ ਵੀ ਮੇਰੇ ਤੋਂ ਗਲਤੀ ਹੋ ਗਈ, ਫੋਨ ਆ ਗਿਆ ਤੇ ਮੈਂ ਬਾਹਰ ਸੁਣਨ ਵਾਸਤੇ ਚਲ ਗਈ, ਤੇ ਇਹਦੇ ਵਿੱਚ ਉਹਨਾਂ ਨੂੰ ਕਾਹਦੇ ਲਈ ਕੁਝ ਕਹਿੰਦੇ? ਜੋ ਵੀ ਕਹਿਣਾ ਤੁਸੀਂ ਮੈਨੂੰ ਕਹੋ। ਹਾਂ, ਮੈਨੂੰ ਜੇ ਤੁਸੀਂ ਕੁਝ ਕਹਿੰਦੇ ਨਾ ਤੇ ਮੈਂ ਤੁਹਾਨੂੰ ਕੁਝ ਨਹੀਂ ਹੀ ਕਹਿਣਾ ਹੈਗਾ। ਤੁਸੀਂ ਜਦੋਂ ਮੇਰੀ ਮਾਂ ਤੇ ਪਹੁੰਚੇ ਤੇ ਫਿਰ ਮੈਨੂੰ ਗੁੱਸਾ ਆਉਣਾ ਨਹੀਂ ਆ।
ਮੈਂ ਕਹਿਣਾ ਹੀ ਉਹਨਾਂ ਨੂੰ, ਦੱਸ ਤੂੰ ਮੈਨੂੰ ਕੀ ਕਰ ਲੇਗੀ? ਮੈਂ ਤੇਰੀ ਗੁੱਤੜੀ ਨੂੰ ਵਲ ਦੇ ਦੇਣਾ ਹੀ, ਫਿਰ ਚੰਗੀ ਰਹੇਗੀ।
ਮੰਮੀ, ਕਿਹੜੀ ਗੱਲੋਂ ਤੁਸੀਂ ਮੇਰੀ ਗੁੱਤੜੀ ਨੂੰ ਵਾਲ ਦੇ ਦੇਣਾ ਵਾ? ਮੈਂ ਸਗੋਂ ਤੁਹਾਡੇ ਨਾਲ ਇੱਜ਼ਤ ਨਾਲ, ਪਿਆਰ ਨਾਲ ਗੱਲ ਕਰਨ ਦੀ ਕਿ ਹਾਂ ਮੰਮੀ, ਮੈਂ ਮੰਨਦੀ ਮੇਰੇ ਤੋਂ ਗਲਤੀ ਹੋ ਗਈ ਹੈ, ਤੁਸੀਂ ਸਗੋਂ ਜ਼ਿਆਦਾ ਕਰੀ ਜਾਂਦੇ ਹੋ ਵੀ ਉਹਨਾਂ ਨੂੰ ਮੈਂ ਕਹਿਣਾ, ਉਹਨਾਂ ਨੂੰ ਕਹਿਣਾ। ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੇ ਕਿਹੜਾ ਆਣ ਕੇ ਸਾੜੀ ਹੈ?
ਸਾੜੀ ਤੇ ਨਹੀਂ ਉਹਨਾਂ ਨੇ, ਪਰ ਮਦਦ ਤੇ ਤੈਨੂੰ ਦਿੱਤੀ ਹੋਏਗੀ ਨਾ। ਕੱਪੜੇ ਤੂੰ ਪਿੱਛਾ ਪ੍ਰੈਸ ਨਹੀਂ ਕਰਦੀ ਆਈ? ਕੋਈ ਵੀ ਕੰਮ ਹੈ, ਧੀ ਪੁੱਤ ਨੂੰ ਜਾਚ ਦੱਸੀ ਹੁੰਦੀ ਹੈ।
ਓ ਬਾਬਾ, ਮੈਂ ਕਹਿਣ ਤੇ ਦਈ, ਉਹਨਾਂ ਨੇ ਸਾਰੀ ਅਕਲ ਦਿੱਤੀ ਏ, ਤੁਹਾਨੂੰ ਨਹੀਂ ਸਮਝ ਲੱਗਣ ਦੀ। ਜ਼ਰੂਰੀ ਭੌਂ ਭੌਂ ਕੇ ਉਹਨਾਂ ਤੇ ਜਾਣਾ? ਮੈਨੂੰ ਮੰਮੀ, ਮੈਂ ਤੁਹਾਨੂੰ ਕਹਿੰਦੀ ਬਾਰ-ਬਾਰ, ਮੈਨੂੰ ਜੋ ਮਰਜ਼ੀ ਕਹਿ ਲਓ, ਉਹਨਾਂ ਨੂੰ ਨਾ ਕੁਝ ਕਹੋ। ਫਿਰ ਮੈਂ ਮੁੜ ਕੇ ਵੱਧ ਘੱਟ ਬੋਲਦਾ, ਫਿਰ ਤੁਸੀਂ ਔਖੇ ਹੋਣਾ ਵਾ।
ਕਹਿਣਾ ਹੈ ਮੈਨੂੰ ਕੀ ਕਹਿ ਲੇਗੀ? ਐਡਾ ਮਹਿੰਗਾ ਮੁੰਡੇ ਦਾ ਕੁੜਤਾ ਪਜਾਮਾ ਬਣਿਆ ਸੀ, ਉੱਤੋਂ ਹੀ ਸਾੜ ਕੇ ਰੱਖ ਦਿੰਦਾ। ਕਿਤੇ ਲਾਂਭੋ ਸੜਿਆ ਹੁੰਦਾ ਤਾਂ ਵੀ ਉਹ ਪਾ ਲੈਂਦਾ। ਸੱਤ ਸੌ ਤੇ ਤੀਹ ਰੁਪਈਆਂ ਦਾ ਮੁੰਡੇ ਦਾ ਸੂਟ ਬਣਿਆ ਸੀ।
ਮਹਿੰਗਾ ਤੇ ਤੁਸੀਂ ਮੈਨੂੰ ਐ ਸੁਣਾਉਂਦੇ ਜਿੱਦਾਂ ਸੱਤ ਹਜ਼ਾਰ ਦਾ ਸੂਟ ਬਣਿਆ ਹੁੰਦਾ ਵਾ। ਝੁੰਗੇ 'ਚ ਸੱਤ ਸੌ ਦਾ ਸੂਟ ਨਹੀਂ ਆ ਤੇ ਕਿੰਨੀਆਂ ਤੁਸੀਂ ਮੈਨੂੰ ਗੱਲਾਂ ਸੁਣਾ ਛੱਡੀਆਂ ਵਾ। ਕੋਈ ਗੱਲ ਨਹੀਂ, ਇਹਦੇ ਨਾਲੋਂ ਮਾਸਾ ਮਹਿੰਗਾ ਹੀ ਬਣਾ ਕੇ ਦਵਾਂਗੀ, ਜੇ ਨਹੀਂ ਨਾ ਤੇ ਮੇਰੇ ਤੋਂ ਪੈਸੇ ਲੈ ਲਓ।
ਅੱਛਾ, ਬੜੀ ਤੂੰ ਸ਼ਾਹੂਕਾਰ ਬਣੀ ਫਿਰਨੀ ਹੈ, ਬਣਨੀ ਹੈ ਸਾਡੇ ਮੁੰਡੇ ਦੇ ਸਿਰ ਤੇ। ਪੈਸੇ ਉੱਥੇ ਬੀਜੇ ਨੀ ਗੇ ਵੀ ਜਿਹੜੇ ਤੈਨੂੰ ਮੈਨੂੰ ਨਾ ਤੋੜ ਕੇ ਲਿਆ ਕੇ ਦੇ ਦੇਣੇ ਨੇ।
ਆ ਜੋੜੇ ਤੁਹਾਡੀ ਗੜੀ ਹੱਥ, ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਗਲਤੀ ਤੇ ਸਾਰੀ ਮਾਪਿਆਂ ਦੀ ਹੁੰਦੀ ਹੈ ਜਿਹੜੇ ਪਾਲ ਪੋਸ ਕੇ ਤੇ ਨਾਲੇ ਤੁਹਾਨੂੰ ਧੀਆਂ ਦਿੰਦੇ ਤੇ ਨਾਲੇ ਤੁਹਾਡੇ ਘਰ ਦੇ ਸਾਰੇ ਕੰਮ ਕਰੀਦੇ ਨੌਕਰਾਂ ਵਾਂਗੂ, ਤੇ ਫਿਰ ਵੀ ਤੁਸੀਂ ਸਾਨੂੰ ਗੱਲਾਂ ਸੁਣਾਉਂਦੇ ਹੋ।
ਤੇ ਗੱਲਾਂ ਕਾਹਦੀਆਂ ਸੁਣਾਉਣੀਆਂ ਏ? ਕੋਈ ਚਰਜ ਨਹੀਂ ਧੀਆਂ ਪਾਲ ਕੇ ਜੰਮ ਕੇ ਉਹਨਾਂ ਨੇ ਖਲਾਈਆਂ, ਅਸੀਂ ਵੀ ਘਰੋਂ ਖਲਾਈਆਂ ਨੇ।
ਕਲਾਈਆਂ ਹੁੰਦੀਆਂ ਤੁਹਾਨੂੰ ਤੇ ਤੁਹਾਨੂੰ ਪਤਾ ਹੋਣਾ ਸੀ ਧੀ ਦਾ ਕੀ ਦੁੱਖ ਆ। ਤੁਹਾਡਾ ਕੱਲਾ ਪੋਤੀ ਆ ਨਾ ਤੇ ਤਾਂ ਤੁਸੀਂ ਛਾਲਾਂ ਮਾਰਦੇ ਹੋ, ਜੇ ਤੁਹਾਡੀ ਆਪਣੀ ਹੁੰਦੀ ਨਾ ਪਤਾ ਤੁਹਾਨੂੰ ਫੇਰ ਲੱਗਣਾ ਸੀ।
ਨਹੀਂ, ਮੈਂ ਤੇ ਤੈਨੂੰ ਧੀ ਬਣਾਇਆ ਸੀ, ਪਰ ਤੂੰ ਨਹੀਂ ਬਣੀ ਹੈਗੀ।
ਜੇ ਤੁਸੀਂ ਮੈਨੂੰ ਧੀ ਬਣਾਇਆ ਹੁੰਦਾ ਨਾ ਤੇ ਇੰਨੀਆਂ ਗੱਲਾਂ ਨਾ ਸੁਣਾਉਂਦੇ ਮਾਸਾ ਕੁ ਪਜਾਮੇ ਬਦਲੇ।
ਵੇਖ ਕਿੱਡਾ ਘੜਕਦੀ ਏ। ਆ ਲੈਣ ਦੇ ਹਾਂ ਮੁੰਡੇ ਨੂੰ, ਉਹਨੂੰ ਮੈਂ ਦੱਸਾਂਗੀ, ਨਾਲੇ ਇਹਨੇ ਨੁਕਸਾਨ ਕੀਤਾ ਤੇ ਨਾਲੇ ਕੋ ਕਿੰਨੀਆਂ ਗੱਲਾਂ ਕਰਕੇ ਗਈ ਏ। ਆ ਲੈਣ ਦੇ ਉਹਨੂੰ ਪਿੰਦਰ ਨੂੰ, ਸਾਰੀ ਗੱਲ ਦੱਸਾਂਗੀ ਤੇਰੀ। ਵੇਖੀ ਹੈ ਕਿਤੇ ਕੰਨ 'ਚ ਪਾਈ ਦੁਖ ਜੇਗੀ ਨਾ ਤੇ ਮੇਰਾ ਨਾਮ ਵਟਾ ਦਈ। ਉਹਨੂੰ ਆਨੀ ਆ ਵੀ ਇਹਦੇ ਹੱਡ ਸੇਕ, ਨਹੀਂ ਤੇ ਇਹਨੇ ਨਾ ਗਾਂਹ ਵੱਧ ਹੀ ਜਾਣਾ ਮੈਂ।
ਕਵਲ ਉਰੇ ਆ।
ਹਾਂਜੀ ਭਾਬੀ ਜੀ।
ਮੈਂ ਕਹਿਣ ਡਈ ਆ ਵੀ ਸਿਆਲ ਵਾਲੇ ਕੱਪੜੇ ਨਾ ਸੁਕਾ ਲੈਂਦੇ ਤੇ ਜਿਹੜੇ ਗਰਮੀਆਂ ਵਾਲੇ ਨਾ ਉਹ ਬੰਨ ਕੇ ਰੱਖ ਦਿੰਦੀ।
ਧੁੱਪ ਨਹੀਂ ਜੇ ਲੱਗੀ ਹੈਗੀ, ਜਿੱਦਣ ਧੁੱਪ ਲੱਗੇਗੀ ਨਾ ਅਸੀਂ ਕੱਪੜੇ ਉਦੋਂ ਸੁਕਾਵਾਂਗੇ, ਹੁਣ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਕੱਢਣ ਦਾ।
ਮੈਂ ਤਾਂ ਕਿਹਾ ਸੀ ਚੱਲ ਸੁਕਾ ਲੈਂਦੇ, ਚੱਲ ਕੋਈ ਗੱਲ ਨਹੀਂ ਫੇਰ ਸੁਕਾ ਲਾਂਗੇ।
ਤੇ ਵੀਰ ਜੀ ਕਿੱਥੇ ਗਏ ਨੇ?
ਉਹ ਤੇ ਫੀਸ ਤਾਰਨ ਗਏ ਨੇ।
ਤੇ ਸੌਦਾ ਨਹੀਂ ਜੀ ਮੰਗਾਇਆ?
ਕਵਲ ਇੱਥੇ ਬਹਿ, ਤੈਨੂੰ ਮੈਂ ਦੱਸਨੀ ਆ ਗੱਲ। ਤੇ ਮੈਂ ਤੇਰੇ ਤੋਂ ਪਹਿਲਾਂ ਹੀ ਕੀਤੀ ਸੀ ਵੀ ਘਰ ਦਾ ਸੌਦਾ ਵੀ ਲਿਆਉਣ ਵਾਲਾ ਵੀ ਹਫ਼ਤੇ ਜੋਗਾ ਹੀ ਰਹਿ ਗਿਆ ਵਾ। ਉਹ ਆਂਦੇ ਸੀ ਵੀ ਚੱਲ ਮੈਂ ਪਹਿਲਾਂ ਫੀਸ ਤਾਰਵਾਂ, ਪੈਸੇ ਥੋੜੇ ਹੀ ਆ।
ਤੇ ਮੇਰੇ ਕੋਲ ਹੈਗਾ ਸੀ ਹਜ਼ਾਰ ਰੁਪਇਆ, ਤੁਸੀਂ ਉਹ ਮੈਨੂੰ ਦੱਸ ਦੇ ਤੇ ਮੈਂ ਵੀਰ ਜੀ ਨੂੰ ਉਹ ਦੇ ਦੇਣੇ ਸੀ।
ਨਹੀਂ ਕਵਲ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਪੈਸੇ ਨਾ ਵੀਰ ਨੂੰ ਫੜਾਇਆ ਕਰ। ਜਦੋਂ ਚਾਰ ਪੰਜ ਹਜ਼ਾਰ ਹੁੰਦਾ ਵਾ ਤੂੰ ਕੱਢ ਕੇ ਦੇ ਦਿੰਨੀ ਆ। ਜੇ ਪੈਸੇ ਸਾਂਭੇ ਹੁੰਦੇ ਨਾ ਤੇ ਚੱਲ ਤੇਰੀ ਕੋਈ ਸੋਨੇ ਦੀ ਚੀਜ਼ ਬਣ ਜਾਂਦੀ।
ਉਹ ਕੋਈ ਗੱਲ ਨਹੀਂ, ਮੈਂ ਕਦੇ ਬਾਹਰ ਦੇਣ ਦੀ ਆ, ਘਰ ਹੀ ਵਰਤਣ ਦੇ ਨੇ। ਕੋਈ ਗੱਲ ਨਹੀਂ, ਜਿਹੜੀ ਚੀਜ਼ ਬਣੀ ਨਾ ਆਪੇ ਬਣ ਜੇਗੀ।
ਨਹੀਂ ਬਹੂ, ਫੇਰ ਵੀ ਚੱਲ ਏਦਾਂ ਇਹ ਵੀ ਤੇ ਸੋਨਾ ਕਿੰਨਾ ਮਹਿੰਗਾ ਵਾ ਤੇ ਥੋੜੇ ਥੋੜੇ ਕਰਕੇ ਬਣਾਵਾਂਗੇ ਤੇ ਚੱਲ ਤੇਰਾ ਬਣ ਜਾਏਗਾ। ਕੱਲ ਨੂੰ ਪਤਾ ਲੋਕਾਂ ਕੀ ਕਹਿਣਾ ਵਾ ਵੀ ਮਾਂ ਪਿਓ ਹੈ ਨਹੀਂ ਤੇ ਭਰਾ ਭਰਜਾਈ ਨੇ ਏਦਾਂ ਹੀ ਤੋਰਤਾ।
ਭਾਬੀ ਜੀ, ਲੋਕਾਂ ਦੀ ਨਹੀਂ ਪਰਵਾਹ ਕਰੀਦੀ, ਲੋਕੀ ਤੇ ਬਥੇਰੀਆਂ ਗੱਲਾਂ ਕਰਦੇ ਨੇ। ਤੇ ਨਾਲੇ ਤੁਸੀਂ ਕਿੱਦਾਂ ਕਹਿਤਾ ਵੀ ਤੇਰੇ ਮਾਪਿਓ ਹੈ ਨਹੀਂ ਆ? ਤੁਸੀਂ ਵੇਖੋ ਮਾਪਿਓ ਤੋਂ ਘੱਟ ਪਿਆਰ ਕਰਦੇ ਹੋ, ਉਹਨਾਂ ਤੋਂ ਵੱਧ ਹੀ ਡੇ ਹੋ ਕਰਨ। ਹੁਣ ਤੁਸੀਂ ਇਹ ਵਾਲੀ ਗੱਲ ਕਹਿਤੀ ਹੈ ਨਾ ਤੇ ਗਾਂਹ ਤੋਂ ਨਾ ਇਹੋ ਜਿਹੀ ਗੱਲ ਕਰਿਓ।
ਕਵਲ, ਮੈਂ ਜਿੱਦਾਂ ਮਰਜ਼ੀ ਆ ਨਾ, ਮੇਰੀ ਫੇਰ ਸੋਚ ਉੱਥੇ ਆ ਜਾਂਦੀ ਆ। ਫੇਰ ਵੀ ਅੱਜ ਮਾਂ ਪਿਓ ਤੁਹਾਡੇ ਜਿੰਦੇ ਹੁੰਦੇ ਤੇ ਮੈਨੂੰ ਕਾਹਦੀ ਪਰਵਾਹ ਸੀ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਨਾ ਫਿਕਰ ਨਾ ਕਰਿਆ ਕਰੋ, ਜੋ ਵੀ ਹੋਣਾ ਨਾ ਸਭ ਵਧੀਆ ਹੀ ਹੋਣਾ ਵਾ। ਤੁਸੀਂ ਨਾ ਬਹੁਤਾ ਸੋਚਿਆ ਨਾ ਕਰੋ, ਵਾਹਿਗੁਰੂ ਨੇ ਨਾ ਵਧੀਆ ਹੀ ਕਰਨਾ ਵਾ।
ਕਵਲ ਤੇ ਸੌ ਨਾਲੋਂ ਚੰਗੀ ਆ, ਕਦੀ ਤੇਰ ਫੇਰ ਨਹੀਂ ਕੀਤੀ। ਨਨਾਣ ਭਰਜਾਈ ਵਾਂਗੂ ਆਪਾਂ ਰਹੇ ਨਹੀਂ ਆ, ਨਹੀਂ ਤੇ ਲੋਕਾਂ ਦੀ ਬਾਣੀ ਨਹੀਂ ਆਉਂਦੀ।
ਕੋਈ ਹਾਲ ਨਹੀਂ ਮੰਮੀ ਦਾ। ਮੈਂ ਸੋਚਿਆ ਸੀ ਕਿ ਇਹਨਾਂ ਗੜੀ ਨਹੀਂ ਬੋਲਣਾ, ਪਰ ਇਹਨਾਂ ਨੇ ਨਾ ਮੈਨੂੰ ਬੁਲਾ ਕੇ ਛੱਡਿਆ ਵਾ। ਇਹ ਤੇ ਹੱਦ ਤੋਂ ਵੱਧ ਕਰਨ ਦੇ ਨੇ ਹੁਣ ਮੇਰੇ ਪਿਛਲਿਆਂ ਨੂੰ ਵੀ ਦੇ ਆ ਗੱਲਾਂ ਕਰਨ। ਭਲਾ ਦੱਸ ਉਹਨਾਂ ਦਾ ਕੀ ਕਸੂਰ ਆ? ਜਦੋਂ ਬੰਦੇ ਨੇ ਆਪਣੀ ਗਲਤੀ ਮੰਨ ਹੀ ਲਈ ਕਿ ਹਾਂ ਮੇਰੇ ਤੋਂ ਗਲਤੀ ਹੋ ਗਈ ਆ, ਤੇ ਫਿਰ ਇੰਨੀਆਂ ਗੱਲਾਂ ਸੁਣਾਉਣ ਦੀ ਕੀ ਲੋੜ ਆ? ਨਾਲੇ ਚਾਰ ਆਪ ਕੀਤੀਆਂ ਤੇ ਨਾਲੇ ਚਾਰ ਮੇਰੇ ਤੋਂ ਸੁਣੀਆਂ। ਹੁਣ ਪਿੰਦਰ ਨੂੰ ਦੱਸਣਗੇ ਨਾ ਕਿ ਮੈਨੂੰ ਏਦਾਂ ਬੋਲਿਆ ਵਾ। ਕੋਈ ਹਾਲ ਨਹੀਂ ਮੰਮੀ ਦਾ ਵੀ, ਨਾ ਪਿਛਲਿਆਂ ਨੂੰ ਜਿਉਣ ਦਿੰਦੇ ਆਪਣਿਆਂ ਨੂੰ ਤੇ ਨਾ ਇੱਥੇ ਕਿਸੇ ਨੂੰ ਜੀਣ ਦਿੰਦੇ ਨੇ।
ਆ ਗਏ ਲਵ, ਪਾਣੀ ਲਿਆਵਾਂ ਜੀ?
ਉਹ ਨਾ ਨਾ, ਪਾਣੀ ਨਾ ਲਿਆਈ। ਚੰਗਾ ਸਗੋਂ ਮੈਂ ਜੈਕਟ ਪਾ ਗਿਆ ਸਵੇਰੇ, ਤੂੰ ਕਹਿਣ ਡਈ ਨਾ ਪਾ ਕੇ ਜਾਓ, ਬਾਹਰ ਮੋਟਰਸਾਈਕਲ ਤੇ ਪੂਰੀ ਠੰਡ ਲੱਗਦੀ ਆ।
ਅੱਛਾ।
ਘਰੇ ਬੈਠਿਆਂ ਲੱਗਦਾ ਵੀ ਜਿੱਦਾਂ ਹਵਾ ਨਹੀਂ, ਹੁਣ ਮੌਸਮ ਬਦਲ ਗਿਆ ਪੂਰਾ।
ਠੀਕ, ਤੇ ਫੀਸ ਤਾਰ ਆਏ ਫਿਰ?
ਹਾਂ, ਫੀਸ ਗਲੀ ਤਾਰ ਆਇਆ।
ਤੇ ਆਂਦੇ ਨਹੀਂ ਕੁਝ?
ਨਹੀਂ, ਆਂਦੇ ਤੇ ਨਹੀਂ ਕੁਝ, ਇਹੋ ਗੱਲ ਆਂਦੇ ਸੀ ਵੀ ਆਕਾ ਫੀਸ ਕਾਹਤੋਂ ਲੇਟ ਹੋ ਗਈ ਹੈ, ਤੇ ਮੈਂ ਉਹਨਾਂ ਨੂੰ ਦੱਸਿਆ ਮੈਂ ਥੋੜਾ ਜਿਹਾ ਇੱਕ ਤੇ ਪ੍ਰੋਗਰਾਮ ਵਿਆਹ ਦੇ ਦਾ ਸੀ, ਕੁਝ ਹੋਰ ਘਰੇਲੂ ਥੋੜੇ ਬਹੁਤੇ ਕੰਮ ਹੀ ਜਿਹਦੇ ਕਰਕੇ ਵੀ ਕੰਮ ਲੇਟ ਹੋ ਗਿਆ, ਨਹੀਂ ਤੇ ਤੁਹਾਨੂੰ ਪਤਾ ਹੀ ਆ ਵੀ ਕਦੀ ਆਪਾਂ ਇਦਾਂ ਦੀ ਨਹੀਂ ਨੌਬਤ ਆਉਣ ਦਿੱਤੀ ਹੈਗੀ। ਤੇ ਨਾਲੇ ਫਿਰ ਸਗੋਂ ਮੈਂ ਨਾ ਉਹਦੀ ਰੋਜ਼ ਦੀ ਕਲਾਸ 'ਚ ਵੀ ਗਿਆ ਹਾਂ, ਮੈਂ ਜਾ ਕੇ ਨਾ ਚੈੱਕ ਕਰਦੇ ਆ, ਟੀਚਰ ਨੂੰ ਪੁੱਛਦੇ ਆ ਵੀ ਕਿੱਦਾਂ ਕਰਦੀ ਆ, ਸਿਲੇਬਸ ਇਹਦਾ ਵਧੀਆ ਚੱਲਣ ਡਿਆ ਵਾ, ਕੋਈ ਕੰਪਲੇਂਟ ਨਹੀਂ, ਮੈਂ ਜ਼ਿਆਦਾ ਸ਼ਰਾਰਤਾਂ ਨਾ ਕਰਦੀ ਹੋਵੇ।
ਨਾ ਇਹ ਤੇ ਹੈ।
ਪਰ ਇਹ ਗੱਲ ਤੋਂ ਬੜੀ ਖੁਸ਼ੀ ਹੋਈ ਆ, ਟੀਚਰਾਂ ਦੇ ਬਿਲਕੁਲ ਸਹੀ ਆ, ਡਿਸਪਲਿਨ ਦੇ ਹਿਸਾਬ ਨਾਲ ਚੱਲਦੀ ਆ ਤੇ ਵਧੀਆ ਸਾਰਾ ਕੁਝ ਪੜ੍ਹਦੀ ਲਿਖਦੀ ਆ।
ਚੰਗਾ ਹੋਇਆ ਜਿਹੜੇ ਲਵ ਤੁਸੀਂ ਉਹਦੀ ਕਲਾਸ 'ਚ ਹੋਏ ਆ, ਨਾਲੇ ਇੰਨੇ ਨਾਲ ਬੱਚੇ ਨੂੰ ਵੀ ਹੋ ਜਾਂਦਾ ਵਾ ਵੀ ਮੇਰਾ ਮਾਂ ਪਿਓ ਪੁੱਛਦਾ ਵਾ ਤੇ ਡਰ ਹੋ ਜਾਂਦਾ ਵਾ।
ਉਹ ਗੱਲ ਇਹ ਨਾ, ਸਾਡਾ ਵੀ ਫਰਜ਼ ਹੁੰਦਾ ਵਾ, ਕੱਲਾ ਆਪਾਂ ਇਹ ਨਹੀਂ ਆ ਵੀ ਟੀਚਰਾਂ ਦੇ ਸਾਰੀ ਗੱਲ ਸੁੱਟੀਏ, ਜਿੱਥੇ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਹਾਂ ਸਾਡਾ ਬੱਚਾ ਕੀ ਕਰਨ ਡਿਆ ਵਾ ਕੀ ਨਹੀਂ, ਉਹ ਵੀ ਕਰਨਾ ਚਾਹੀਦਾ ਵਾ।
ਚਲੋ ਉਹ ਵੀ ਵਧੀਆ ਵਾ, ਤੇ ਪਰ ਮੇਰੇ ਨਾ ਮਨ 'ਚ ਇਹ ਮੁੰਡਿਆ ਸੀ ਵੀ ਫੀਸਾਂ ਤੇ ਅਸੀਂ ਕਦੇ ਵੀ ਨਾ ਇਹਦੀਆਂ ਜਮ੍ਹਾਂ ਹੋਣ ਦੇਈਏ। ਜਿਹੜੀ ਭੂਆ ਨਾ ਤੁਹਾਡੀ, ਇਹ ਕਿ ਇਹ ਨਹੀਂ ਛੱਡਦੀ, ਕੋਈ ਵੀ ਗੱਲ ਹੋਏ ਤੇ ਕਹਿ ਦੇਗੀ, ਕੋਈ ਚੀਜ਼ ਵੀ ਘਰ ਦੀ ਹੋਏ ਨਾ, ਕਹਿ ਦੇਗੀ ਮੈਨੂੰ ਹੀ ਦੇ ਦਿਓ।
ਉਹ ਚੱਲ ਕੋਈ ਗੱਲ ਨਹੀਂ, ਭੂਆ ਦਾ ਤੇ ਸੁਭਾਅ ਹੀ ਏਦਾਂ ਵਾ, ਤੇ ਬਾਕੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਿਹੜਾ ਧੀਆਂ ਨੂੰ ਦਿੰਦਾ ਵਾ ਜਾਂ ਭੈਣਾਂ ਨੂੰ ਦਿੰਦਾ ਵਾ, ਕਦੀ ਵਿਅਰਥ ਨਹੀਂ ਜਾਂਦਾ। ਸੇਵਾ ਕੀਤੀ ਸਮਾਜ ਵਿੱਚ ਕੋਈ ਵੀ ਵਿਅਰਥ ਨਹੀਂ ਜਾਂਦੀ ਹੈਗੀ, ਓਨਾ ਹੀ ਪਰਮਾਤਮਾ ਦੂਣਾ ਫਲ ਦਿੰਦਾ ਵਾਪਸ।
ਦਿੰਦਾ ਤੇ ਹੈ ਵਾ, ਪਰ ਭੂਆ ਨੂੰ ਸਾਡੇ ਬਾਰੇ ਵੀ ਸੋਚਣਾ ਚਾਹੀਦਾ। ਸੱਚ ਮੈਨੂੰ ਚੇਤਾ ਹੀ ਆ ਗਿਆ, ਤਿੰਨ ਚਾਰ ਦਿਨ ਹੋ ਗਏ ਭੂਆ ਦਾ ਫੋਨ ਹੀ ਨਹੀਂ ਆਇਆ। ਫੋਨ ਲਾਓ ਹਾਂ।
ਮੇਰੇ ਖਿਆਲ ਨਾਲ ਭੂਆ ਤੋਂ ਬਗੈਰ ਤੇਰਾ ਦਿਲ ਨਹੀਂ ਲੱਗਣ ਡਿਆ ਜਾਪਦਾ ਹੈ, ਭੂਆ ਦੀਆਂ ਮਿੱਠੀਆਂ ਮਿੱਠੀਆਂ ਸੁਣਨ ਨੂੰ ਜੀ ਕਰਨ ਡਿਆ ਵਾ।
ਨਹੀਂ ਨਹੀਂ, ਮੈਂ ਨਹੀਂ ਸੋਨੀਆ, ਓਦਾਂ ਪਿੰਦਰ ਵੀਰ ਜੀ ਨੂੰ ਫੋਨ ਲਾ ਕੇ ਪੁੱਛੋ ਠੀਕ ਠਾਕ ਨੇ।
ਆਹੋ, ਨਾਲੇ ਇਹ ਆ ਵੀ ਉਹ ਵੀ ਕਰ ਲੈਨੇ ਆ, ਤੇ ਨਾਲੇ ਭਾਬੀ ਨੂੰ ਵੀ ਪੁੱਛ ਲਈ ਕਿ ਕਿੱਦਾਂ ਵਾ, ਦਿਨ ਵਧੀਆ ਲੱਗਣ ਡੇ ਆ।
ਵਿਚਾਰੀ ਤੇ ਮੇਰੇ ਹਿਸਾਬ ਨਾਲ ਵਧੀਆ ਤੇ ਲੰਘਣ ਦੇਣੇ ਨਹੀਂ ਆ। ਭੂਆ ਤੇ ਇੱਥੇ ਇੱਕ ਦਿਨ ਆਏ ਤੇ ਘਰ ਨੂੰ ਚੁੱਕਣੇ ਲਾ ਲੈਂਦੀ ਆ।
ਉਹ ਕੁਝ ਨਹੀਂ ਹੁੰਦਾ, ਨਵੇਂ ਨਵੇਂ ਹੁੰਦਾ ਹੁੰਦਾ ਵਾ, ਮੁੜ ਕੇ ਉਹ ਸਿਆਣੇ ਆਂਦੇ ਨਾ, ਜਦੋਂ ਆਪੇ ਪੰਜਾਲੀ ਗੱਲ ਪੈਂਦੀ ਆ ਨਾ, ਜ਼ਿੰਮੇਵਾਰੀਆਂ ਪੈਂਦੀਆਂ, ਤੇ ਸਾਰਾ ਕੁਝ ਰਲਿਆ ਮਿਲਿਆ ਇੱਕੋ ਜਿਹਾ ਹੀ ਹੋ ਜਾਂਦਾ ਵਾ।
ਚਲੋ ਕਰੋ ਤੁਸੀਂ ਫੋਨ ਤੇ ਮੈਂ ਚਾਹ ਬਣਾ ਕੇ ਲਿਆਈ ਜੀ।
ਲੈ ਆਓ। ਪਿੰਦਰ ਨੂੰ ਵੇਨਾ ਲਾ ਕੇ, ਉਹ ਵੀ ਬਿਜੀ ਹੋਣਾ ਕਿਸੇ ਨਾ ਕਿਸੇ ਕੰਮ 'ਚ।
ਉਹ ਬੱਲੇ ਲਵ, ਕੀ ਹਾਲ ਏ?
ਵਧੀਆ ਵਧੀਆ ਪਿੰਦਰ, ਹੋਰ ਸੁਣਾ, ਘਰ ਸਭ ਠੀਕ ਠਾਕ ਆ?
ਉਹ ਵਧੀਆ ਵਧੀਆ ਲਵ, ਤੂੰ ਦੱਸ।
ਹੋਰ ਕੀ ਬਣ ਡਿਆ ਵਾ?
ਉਹ ਬਹਾਨਾ ਬੁਨਾ ਕੀ ਆ ਭਰਾਵਾ, ਫਾਹੀ ਦਿੱਤਾ ਤੇਰੀ ਭੂਆ ਨੇ।
ਉਹ ਕੀ ਗੱਲ ਹੋ ਗਈ ਹੁਣ ਤੈਨੂੰ ਭੂਆ ਨੇ ਕੀ ਕਹਿਤਾ ਵਾ?
ਉਹ ਕਹਿਣਾ ਕੀ ਸੀ ਯਾਰ, ਪੱਠੇ ਬੀਜਣੇ ਸੀ ਤੇ ਥੋੜੇ ਲੇਟ ਹੋ ਗਏ ਤੇ ਮੈਂ ਕਿਹਾ ਚੱਲ ਰੂੜੀ ਪਾ ਲੈਨੇ ਆ। ਆਂਦੀ ਏ ਵੀ ਜੇ ਰੂੜੀ ਪਾਉਣੀ ਏ ਤੇ ਤੂੰ ਕੱਲਾ ਹੀ ਪਾ, ਲੱਦ ਵੀ ਕੱਲਾ ਤੇ ਲਾ ਵੀ ਕੱਲਾ। ਮੇਰੇ ਕੋਲ ਦੱਸ ਕੱਲੇ ਕੋ ਇੰਨਾ ਕੰਮ ਹੋਣਾ ਸੀ? ਇੱਕੋ ਬੰ- ਮੁੰਡਾ ਮਿਲਿਆ ਸੀ ਤੇ ਉਹਨੂੰ ਚੱਲ ਵੀਰ ਭਰਾ ਨੂੰ ਲਿਆਂਦਾ ਸੀ ਨਾਲ।
ਉਹ ਮੈਨੂੰ ਦੱਸ ਦਿੰਦਾ, ਮੈਂ ਮੰਗ ਖਾ ਲੈਂਦਾ।
ਉਹ ਮੰਮੀ ਤੇ ਕਹਿੰਦੇ ਸੀ ਕਿ ਲਵ ਨੂੰ ਸੱਦ ਲੈਣਾ, ਮੈਂ ਹੁਣ ਨਹੀਂ ਮੰਨਿਆ। ਮੈਂ ਕਿਹਾ ਵੀ ਤੈਨੂੰ ਵੀ ਘਰ ਸੌ ਕੰਮ ਨੇ, ਤਾਂ ਨਾਲੇ ਇੱਥੇ ਕਿਹੜੇ ਤੈਨੂੰ ਆਉਂਦੇ ਦੇਸੀ ਘਿਓ ਦੇ ਮਿੱਠੇ ਚੌਲ ਮਿਲਣੇ ਸੀ। ਮੰਮੀ ਨੇ ਕਹਿਣਾ ਸੀ ਬਣਾ ਲਓ ਮਸਰਾਂ ਦੀ ਦਾਲ ਤੇ ਨਾਲ ਚੌਲ ਫਿੱਕੇ।
ਉਹ ਚੱਲ ਇਹ ਤੇ ਹੈ ਹੀ ਆ, ਚੱਲ ਭੂਆ ਦੇ ਮਿੱਠੇ ਪੇੜੇ ਤੇ ਮਿਲਦੇ, ਘਰੀ ਗੱਲਾਂ ਤੇ ਸੁਣਦੇ, ਹੋਰ ਨਹੀਂ ਤੇ।
ਉਹ ਚੱਲ ਤੂੰ ਉਹ ਛੱਡ, ਹੋਰ ਦੱਸ ਘਰ ਸਭ ਵਧੀਆ ਠੀਕ ਠਾਕ ਨੇ ਨਾ?
ਹਾਂ ਵਧੀਆ ਵਧੀਆ ਸਭ। ਹੋਰ ਤੂੰ ਸੁਣਾ, ਭਾਬੀ ਹੁਣ ਠੀਕ ਠਾਕ ਨੇ?
ਹਾਂ ਹਾਂ ਠੀਕ ਠਾਕ, ਉਹ ਵੀ ਵਧੀਆ ਸਭ, ਹੋਈ ਜਾਂਦਾ ਟਾਈਮ ਪਾਸ।
ਚੱਲ ਠੀਕ ਹੈ ਪਿੰਦਰ, ਤੂੰ ਵੀ ਕੰਮ ਕਾਰ ਕਰ ਲਾ ਤੇ ਫਿਰ ਮੈਂ ਰਾਤ ਨੂੰ ਕਰਦਾ ਵਾਂ ਫੋਨ। ਉਹ ਨਾਲੇ ਗੁਰਲੀਨ ਕਹਿਣ ਡਈ ਵੀ ਉਹਨਾਂ ਗੱਲ ਕਰਨੀ ਆ ਭਾਬੀ ਉਹਨਾਂ ਨੇ ਵੀ ਰਾਤ ਨੂੰ ਗੱਲ ਕਰ ਲੇਗੀ ਆਪੇ। Okay okay.
ਕਿੱਦਾਂ ਠੀਕ ਠਾਕ ਹੀ ਵੀਰ ਜੀ ਹੁਣੀ?
ਹਾਂ ਵਧੀਆ ਠੀਕ ਠਾਕ ਹੀ ਕਰਨ ਡਿਆ ਜੱਟ ਜੁਪਿਆ ਹੀ ਵਾਲੀ ਰੂੜੀ ਲਾਉਣ ਡਿਆ ਵਾ।
ਅੱਛਾ, ਤੇ ਚੱਲ ਹੋਰ ਕਿਹਨੂੰ ਨਾਲ ਬੰਦੇ ਬੁੰਦੇ ਡਾਲਣ ਦੇ।
ਬੰਦੇ ਯਾਰ ਤੈਨੂੰ ਪਤਾ ਹੀ ਆ ਭੂਆ ਦਾ ਜਿੱਦਾਂ ਦਾ ਹਾਲ ਆ, ਭੂਆ ਆਂਦੀ ਹੋਣੀ ਆ ਵੀ ਕੱਲ ਹੀ ਬੰਦਿਆਂ ਨੂੰ ਲੇਬਰਾਂ ਦੇਈਏ, ਰੋਟੀਆਂ ਖਵਾਈਏ, ਤੈਨੂੰ ਪਤਾ ਹੀ ਆ ਜਿੱਦਾਂ ਦਾ ਉਹਦਾ ਸਿਸਟਮ ਹੈਗਾ ਵਾ। ਤੇ ਬਾਕੀ ਇਹ ਆ ਵੀ ਪਿੰਦਰ ਸਿਆਣਾ ਵਾ, ਉਹ ਤੈਨੂੰ ਪਤਾ ਮੈਨੇਜ ਆਪੇ ਕਰ ਲੈਂਦਾ ਸਾਰਾ। ਮੈਂ ਤਾਂ ਸਗੋਂ ਉਹਨੂੰ ਕਹਿਣ ਡਿਆ ਵੀ ਇਹੋ ਦੋ ਚਾਰ ਮਹੀਨੇ ਹੁੰਦੇ ਆ ਘੁੰਮਣ ਫਿਰਨ ਦੇ, ਤੇ ਘੁੰਮ ਫਿਰ ਲਗਾ ਵਿਚਾਰਾ, ਮੁੜ ਕੇ ਤੇ ਸਾਰੀ ਉਮਰ ਇਹ ਕੰਮ ਚੱਲਦੇ ਰਹਿੰਦੇ ਆ।
ਤੁਸੀਂ ਘੁੰਮਣ ਫਿਰਨ ਨੂੰ ਕਹਿਣ ਡੇ ਹੋ, ਭੂਆ ਤੁਹਾਡੀ ਏਡੀ ਵੱਧ ਆ ਨਾ, ਕਿਤੇ ਸਿਰ ਖੁਰਕਣ ਨਹੀਂ ਦਿੰਦੀ ਹੁਣੀ ਨਾ ਉਹਨੂੰ।
ਉਹ ਕਿਤੇ ਨਹੀਂ ਸਾਡੀ ਭੂਆ, ਸਾਡੀ ਭੂਆ ਤੁਸੀਂ ਤੇ ਸਾਰੇ ਤਾਂ ਜੱਗ ਨੂੰ ਨਿਆਰੀ ਭੂਆ ਕਰਤੀ ਆ। ਕੁਝ ਨਹੀਂ ਹੁੰਦਾ ਹੈਗਾ, ਐਵੇਂ ਨਹੀਂ ਐਵੇਂ ਦਿਲ ਛੋਟਿਆ ਕਰੀਦਾ ਇਹਨਾਂ ਗੱਲਾਂ ਦੇ ਵਿੱਚ।
ਇੱਥੇ ਜਦੋਂ ਆਉਂਦੀ ਹੈ ਨਾ ਤੇ ਇੰਨਾ ਕਰਦੀ ਹੈ ਨਾ, ਕਦੀ ਆ ਨੀ ਆ ਨੀ ਬਹਿਣ ਨੀ ਦਿੰਦੀ, ਤੇ ਉਹਨੇ ਤੇ ਚੌਵੀ ਘੰਟੇ ਕੋਲ ਰਹਿਣਾ।
ਇੱਕ ਗੱਲ ਮੈਂ ਦੱਸਾਂ ਤੈਨੂੰ, ਜਿਹੜੀ ਆਈ ਹੈ ਨਾ ਭਾਬੀ, ਆਪੇ ਸੈੱਟ ਕਰ ਲੈਂਦੇ ਹੁੰਦੀਆਂ ਮਾਹੌਲ। ਤੂੰ ਰੋਜ਼ ਆਪੇ ਸਾਰਾ ਕੁਝ ਸੈੱਟ ਹੋ ਜਾਣਾ ਵਾ, ਕੋਈ ਚੱਕਰ ਨਹੀਂ। ਜੇ ਭੂਆ ਨੇ ਤੇ ਅੱਜ ਕੱਲ ਦੀਆਂ ਕੁੜੀਆਂ ਵੀ ਪੜੀਆਂ ਲਿਖੀਆਂ ਨੇ, ਆਪੇ ਮੈਨੇਜ ਸਭ ਕੁਝ ਕਰ ਲੈਂਦੀਆਂ ਨੇ।
ਭੂਆ ਤਾਂ ਸਾਨੂੰ ਨੀ ਕੁਸਕਣ ਦਿੰਦੀ, ਉਹਨੂੰ ਕੁਸਕਣ ਦੇਗੀ।
ਚੱਲ ਠੀਕ ਹੈ ਗੁਰਲੀਨ, ਮੈਂ ਕੱਪੜੇ ਕੁਪੜੇ ਬਦਲ ਲਾਂ, ਫਿਰ ਡੰਗਰਾਂ ਦਾ ਵੇਖ ਲਾਂ।
ਬਦਲੋ ਫਿਰ, ਮੈਂ ਚਾਹ ਧਰੀ ਆ ਬਣ ਜੇ, ਮੈਂ ਵੀ ਲੈ ਆ।
ਠੀਕ।
ਲੈ ਆ ਗਿਆ ਨਾ ਪਿੰਦਰ ਵੀ, ਇਹਨੂੰ ਨਾ ਚਾਰ ਹੋਰ ਲਾ ਕੇ ਗੱਲਾਂ ਦੱਸਣੀਆਂ। ਅਜੇ ਕੱਲ ਵਿਆਹੀ ਆਈ ਏ ਤੇ ਕਿੰਨਾ ਪਟਾਖਦੀ ਏ ਮੇਰੇ ਅੱਗੇ। ਇਹ ਕਿਹੜੇ ਭਲਾ ਖੇਤ ਦੀ ਮੂਲੀ ਹੋਈ? ਮੇਰੇ ਤੇ ਪੇਕੇ ਨੀ ਕਦੀ ਪਿਛਲੇ ਅੱਜ ਤੱਕ ਮੇਰੇ ਨਾਲ ਵੱਧ ਘੱਟ ਬੋਲੇ, ਜਦੋਂ ਮੈਨੂੰ ਵੇਖ ਲੈਂਦੇ ਨੇ ਵੀ ਭੂਆ ਆ ਗਈ ਏ, ਇਹਨੂੰ ਹੁਣ ਹੁਣ ਹੀ ਨੱਥ ਪਾਉਣੀ ਆ, ਨਹੀਂ ਤੇ ਇਹਨੇ ਵੱਧ ਜਾਣਾ ਵਾ।
ਕੀ ਇੱਜ਼ਤ ਹੋਈ ਵੱਡਿਆਂ ਦੀ, ਸੁੱਖ ਮਾਰਿਆ ਮੁੰਡਾ ਵਿਆਹਿਆ ਸੀ ਤੇ ਸੁੱਖ ਲਾਵਾਂਗੀ, ਪਰ ਕਿੰਨੀਆਂ ਮੈਨੂੰ ਗੱਲਾਂ ਕਰਕੇ ਗਏ।
ਮੰਮੀ ਕੀ ਰੋਣ ਡਏ ਜੇ?
ਹੋਣਾ ਕੀ ਹੈ ਪੁੱਤਰ, ਇੱਥੇ ਬਹਿ ਜਾ, ਤੈਨੂੰ ਮੈਂ ਦੱਸਣੀ ਆ।
ਮੰਮੀ ਦੱਸੋ ਕੀ ਗੱਲ ਹੋਈ ਏ?
ਵੇ ਅਜੇ ਤੇ ਹੋਇਆ ਕੁਛ ਨਹੀਂ, ਜੇ ਕੁਝ ਹੋਇਆ ਜਾਂਦਾ ਤਾਂ ਫੇਰ ਆਉਂਦਾ, ਤੂੰ ਕਿੱਥੇ ਗਿਆ ਸੀ?
ਮੰਮੀ ਤੁਹਾਨੂੰ ਪਤਾ ਤਾਂ ਸਹੀ ਏ ਪੱਠੇ ਵਾਲੇ ਥਾਂ 'ਚ ਰੂੜੀ ਪਾਉਣ ਡਏ ਹਾਂ।
ਮੈਂ ਤੇ ਪੁੱਤਰ ਵਿਆਹਿਆ ਸੀ ਵੀ ਸੁੱਖ ਲਵਾਂਗੀ, ਪਰ ਸੁੱਖ ਨਾਲ ਮੈਨੂੰ ਦੁੱਖ ਮਿਲ ਗਿਆ ਵਾ।
ਕੀ ਗੱਲ ਹੋ ਗਈ ਮੰਮੀ, ਮੈਨੂੰ ਸਹੀ ਸਹੀ ਦੱਸੋ।
ਸਹੀ ਸਹੀ ਤੈਨੂੰ ਮੈਂ ਕੀ ਦੱਸਾਂ?
ਆਹ ਰੋਵੋ ਨਾ ਇੱਕ।
ਵਹੁਟੀ ਤੇਰੇ ਹੀ ਮੇਰੇ ਹੱਥੇ ਪੈ ਗਈ ਸੀ, ਮੈਂ ਤੇ ਆਪਣੀ ਇੱਜ਼ਤ ਬਚਾ ਕੇ ਤੇ ਪਿੱਛਾ ਹਟ ਗਈ ਹਾਂ। ਇਸੇ ਮਾਰਿਆ ਮੈਂ ਤੈਨੂੰ ਵਿਆਹਿਆ ਸੀ, ਮੈਂ ਦੀ ਬੁੱਢੇ ਬਾਰੇ ਸੁੱਖ ਲਵਾਂਗੀ ਤੇ ਸੁੱਖ ਆਉਣ ਛੱਡਿਆ ਨਾ ਦੁੱਖ ਆ ਗਿਆ ਵਾ।
ਮੰਮੀ ਏਦਾਂ ਨਾ ਕਰੋ, ਇਹਨੂੰ ਮੈਂ ਪੁੱਛਦਾ ਗੱਲ ਕੀ ਹੋਈ ਸੀ?
ਗੱਲ ਕੀ ਹੋਣੀ ਸੀ ਪਿੰਦਰ, ਆਹ ਤੇਰਾ ਸਗਣਾ ਦਾ ਸੂਟ ਸੀ, ਉਹ ਇਹ ਪ੍ਰੈਸ ਕਰਨ ਲੱਗੀ ਤੇ ਸਾੜ ਛੜਿਆ, ਤੇ ਮੈਂ ਇਹੋ ਗੱਲ ਆਖੀ ਆ ਵੀ ਧੀਏ ਤੂੰ ਚੱਜ ਨਾਲ ਸੂਟ ਪ੍ਰੈਸ ਕਰਨਾ ਸੀ, ਮੁੰਡੇ ਨੇ ਕਿਤੇ ਹੰਢਾਇਆ ਨਹੀਂ, ਕਿਤੇ ਕੁਝ ਨਹੀਂ।
ਹੂੰ
ਇਸੇ ਗੱਲੋਂ ਅਗਲੀ ਕਿਤੇ ਚੜੀ ਤੇ ਕਿਤੇ ਲੱਥੀ।
ਇਹਦਾ ਦਿਮਾਗ ਖਰਾਬ ਹੋ ਗਿਆ ਲੱਗਦਾ।
ਇਹਨੂੰ ਤੇ ਕਿਸੇ ਨੇ ਮੱਤ ਹੀ ਨਹੀਂ ਦਿੱਤੀ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਪੁੱਛਣਾ ਇਹਨਾਂ ਨੂੰ।
ਵੇਖ ਗੱਲ ਨਾਲ ਤੇ ਮੈਂ ਮਾਰੀ ਜਾਂਦੀ ਤੇ ਚੰਗਾ ਸੀ। ਅਗਲੀ ਆਂਦੀ ਮੈਂ ਤੁਹਾਨੂੰ ਘਰੋਂ ਕੱਢ ਦੇਣਾ ਵਾ, ਤੇ ਗੱਲ ਕਰੇਗਾ ਤੇ ਚੱਜ ਨਾਲ ਕਰੀ।
ਮੰਮੀ ਇਹ ਕੌਣ ਹੁੰਦੀ ਘਰੋਂ ਕੱਢਣ ਵਾਲੀ? ਇਹ ਘਰ ਮਗਰੋਂ ਲਿਆਈ ਏ।
ਇਹੋ ਗੱਲ ਤੇ ਮੈਂ ਆਖਿਆ ਸੀ ਵੀ ਤੇਰੀ ਮਾਂ ਨੇ ਮੱਤ ਨਹੀਂ ਦਿੱਤੀ ਤੇ ਅਗਲੀ ਆ ਕਿੱਥੇ ਚੜੀ ਤੇ ਕਿੱਥੇ ਲੱਥੀ ਏ।
ਮੰਮੀ ਤੁਸੀਂ ਹੁਣ ਏਦਾਂ ਨਾ ਕਰੋ, ਕੋਈ ਨਹੀਂ ਇਹਨੂੰ ਮੈਂ ਸਿੱਧਿਆਂ ਕਰਦਾ ਨਾ, ਇਹ ਜ਼ਿਆਦਾ ਵੱਧਦੀ ਜਾਣ ਡਈ ਏ।
ਨਾ ਪੁੱਤ, ਮੈਂ ਤੇਰੇ ਅੱਗੇ ਹੱਥ ਜੋੜੇ, ਮੈਂ ਇਹਦੀ ਮਾਂ ਵੱਲੋਂ ਹੀ ਆਖ ਬੈਠੀ ਸਾਂ ਤੇ ਅਗਲੀ ਨੇ ਮੇਰਾ ਫੱਕਾ ਨਹੀਂ ਛੱਡਿਆ ਹੈਗਾ।
ਤੇ ਮੰਮੀ ਉਹਨਾਂ ਨੂੰ ਕਹਿਣਾ ਮੈਂ, ਜਦੋਂ ਉਹਨਾਂ ਨੇ ਅਕਲ ਦਿੱਤੀ ਇਹਨੂੰ ਤੇ।
ਇਹੋ ਗੱਲ ਤੇ ਮੈਂ ਆਖੀ ਤੇ ਕਿਤੇ ਚੜੀ ਤੇ ਕਿਤੇ ਲੱਥੀ ਏ।
ਨਾ ਤੁਹਾਡੇ ਕੋਲ ਨਾ ਸੁਣਾਈਆਂ ਗਈਆਂ ਚਾਰ, ਉਦਾਂ ਤੇ ਤੁਸੀਂ ਕਿਸੇ ਨੂੰ ਖਲੋਣ ਨਹੀਂ ਜੇ ਦਿੰਦੇ।
ਚੱਲ ਪੁੱਤ, ਮੈਂ ਆਖਿਆ ਜੇ ਨਵੀਂ ਸਵੀਂ ਵਿਆਹੀ ਆਈ ਤਾਂ ਮੈਂ ਕੀ ਆਖਣਾ, ਇਹੋ ਹੀ ਆਖਣਾ ਸੀ ਨਾ ਵੀ ਤੇਰੀ ਮਾਂ ਨੇ ਤੈਨੂੰ ਮੱਤ ਨਹੀਂ ਦਿੱਤੀ। ਅਗਲੀ ਤੇ ਆਂਦੀ ਮੈਂ ਤੁਹਾਨੂੰ ਘਰੋਂ ਕੱਢ ਛੱਡਣਾ ਵਾ।
ਆਹੋ ਕੱਢ ਕੇ ਵਿਖਾਏ, ਘਰੋਂ ਕੱਢ ਦੇਣਾ ਮੈਂ ਇਹਨੂੰ। ਛੱਡ ਹਾਂ, ਸਾਰਾ ਦਿਨ ਇਹਨੂੰ ਫੜ ਕੇ ਬੈਠੀ ਰਹਿਨੀ ਏ। ਉਹ ਹੋਰ ਕੁਝ ਵੀ ਸਿੱਖਿਆ ਕਿ ਇਹੋ ਵੇਖਣਾ ਸੀ ਛੇੜਾ ਹੀ? ਮੰਮੀ ਦੇ ਤੂੰ ਹੱਥੀ ਕਿੱਦਾਂ ਪਈ?